Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਅਸੀਂ ਗੱਲ ਕਰਾਂਗੇ ਅੱਜ ਕਿਰਿਆ ਜਾਂ ਵਰਬ ਦੇ ਬਾਰੇ 'ਚ, ਜਿਹੜਾ ਕਿ B A B S C B Com semester ਦੂਜਾ ਦੇ ਵਿੱਚ ਇਹ ਪ੍ਰਸ਼ਨ ਦਰਜ ਹੈ। ਤਾਂ ਜਿਹੜੇ ਸ਼ਬਦ ਕਿਸੇ ਜੀਵ ਜਾਂ ਪਦਾਰਥ ਦੇ ਕੰਮ ਜਾਂ ਉਸ ਦੀ ਹਾਲਤ ਜਾਂ ਬਦਲਣ ਦਾ ਅਤੇ ਨਾਲ ਹੀ ਸਮੇਂ ਦਾ ਬੋਧ ਕਰਾਉਣ। ਮੈਂ ਤੁਹਾਨੂੰ ਸਿੰਪਲ ਭਾਸ਼ਾ 'ਚ ਸਮਝਾਵਾਂ ਕਿ ਉਹ ਸ਼ਬਦ ਸਮੂਹ ਜਿਹੜਾ ਕਿਸੇ ਕਰਤਾ ਦੁਆਰਾ ਕੀਤੇ ਗਏ ਕੰਮ ਦਾ ਕਾਲ ਸਹਿਤ ਬੋਧ ਕਰਾਉਂਦਾ ਹੈ, ਉਸ ਨੂੰ ਅਸੀਂ ਕਿਰਿਆ ਕਹਿੰਦੇ ਹਾਂ। ਜਿਸ ਤਰ੍ਹਾਂ ਜਤਿੰਦਰ ਪੁਸਤਕ ਪੜ੍ਹ ਰਿਹਾ ਸੀ, ਇਹਦੇ ਵਿੱਚ ਜਤਿੰਦਰ ਕਰਤਾ ਹੈ, ਪੁਸਤਕ ਕਰਮ ਹੈ ਤੇ ਪੜ੍ਹ ਰਿਹਾ ਉਸ ਦੀ ਕਿਰਿਆ ਹੈ, ਜਿਸ ਤੋਂ ਸਾਨੂੰ ਕੰਮ ਦਾ ਬੋਧ ਹੁੰਦਾ। ਬੱਚੀ ਸੌਂ ਰਹੀ ਹੈ, ਸੌਂ ਰਹੀ ਕਿਰਿਆ ਹੈ। ਕੋਲੇ ਬਲ ਕੇ ਸਵਾਹ ਹੋ ਜਾਣਗੇ, ਸਵਾਹ ਹੋ ਜਾਣਗੇ ਕਿਰਿਆ ਹੈ। ਤੇ ਅਸੀਂ ਮੁੱਖ ਤੌਰ ਤੇ ਜਿਹੜੀ ਕਿਰਿਆ ਹੈ ਉਸ ਨੂੰ ਕਰਤਾ ਤੇ ਕਰਮ ਦੋਹਾਂ ਦੇ ਨਾਲ ਜੋੜ ਕੇ ਦੇਖਦੇ ਹਾਂ ਤੇ ਵਾਕ ਵਿੱਚ ਕਿਰਿਆ ਦਾ ਕਾਰਜ ਕਰਨ ਵਾਲੇ ਨੂੰ ਕਰਤਾ ਕਿਹਾ ਜਾਂਦਾ। ਜਿਵੇਂ ਰਾਮ ਖੇਡ ਰਿਹਾ ਹੈ, ਖੇਡ ਰਿਹਾ ਕਿਰਿਆ ਹੈ ਕਿਰਿਆ ਹੈ ਤੇ ਜੋ ਜਿਹੜਾ ਵਿਅਕਤੀ ਇਹ ਕਿਰਿਆ ਕਰ ਰਿਹਾ ਹੈ ਉਸ ਨੂੰ ਅਸੀਂ ਕਰਤਾ ਕਿਹਾ। ਇਸੇ ਪ੍ਰਕਾਰ ਕਰਮ, ਕਰਤਾ ਦੁਆਰਾ ਜਿਹੜਾ ਕੰਮ ਕੀਤਾ ਜਾਂਦਾ ਹੈ ਉਸ ਨੂੰ ਕਰਮ ਕਹਿੰਦੇ ਹਨ। ਜਿਵੇਂ ਰਾਮ ਫੁੱਟਬਾਲ ਨਾਲ ਖੇਡ ਰਿਹਾ ਹੈ, ਵਿੱਚ ਫੁੱਟਬਾਲ ਉਸਦਾ ਕਰਮ ਹੈ। ਹੁਣ ਗੱਲ ਕਰੀਏ ਤਾਂ ਕਿਰਿਆ ਦੀਆਂ ਦੋ ਕਿਸਮਾਂ ਨੇ ਮੁੱਖ ਤੌਰ ਤੇ, ਅਕਰਮਕ ਤੇ ਸਕਰਮਕ। ਅਕਰਮਕ ਕਿਰਿਆ ਹੁੰਦੀ ਹੈ ਜਿਸ ਕਿਰਿਆ ਦਾ ਕਾਰਜ ਉਸਦੇ ਕਰਤਾ ਤੱਕ ਹੀ ਸੀਮਤ ਰਹੇ, ਭਾਵ ਕਰਤਾ ਜਿਹੜਾ ਹੈ ਉਹ ਹੋਵੇ ਪਰ ਕਰਮ ਨਾ ਹੋਵੇ ਜਿਹੜੇ ਵਾਕ 'ਚ, ਉਸ ਨੂੰ ਅਕਰਮਕ ਕਿਰਿਆ ਵਾਲਾ ਵਾਕ ਕਹਿੰਦੇ ਹਨ। ਜਿਸ ਤਰ੍ਹਾਂ ਚੰਨ ਨਿਕਲ ਆਇਆ ਹੈ ਜਾਂ ਗੀਤੂ ਗਾਉਂਦੀ ਹੈ, ਇਹਦੇ ਵਿੱਚ ਚੰਨ ਕਰਤਾ ਦੇ ਤੌਰ ਤੇ ਆਇਆ, ਨਿਕਲ ਆਇਆ ਕਿਰਿਆ ਹੈ ਪਰ ਕਰਮ ਨਹੀਂ ਹੈ। ਇਸ ਪ੍ਰਕਾਰ ਗੀਤੂ ਗਾਉਂਦੀ ਹੈ ਵਿੱਚ ਗੀਤੂ ਕਰਤਾ ਹੈ ਤੇ ਗਾਉਂਦੀ ਕਿਰਿਆ ਹੈ, ਇਸ ਦੇ ਵਿੱਚ ਵੀ ਕਰਮ ਨਹੀਂ ਹੈ। ਇਸ ਨੂੰ ਅਸੀਂ ਅਕਰਮਕ, ਅ ਮੀਨਸ ਵਿਦਆਊਟ, ਬਿਨਾਂ ਕਰਮ ਤੋਂ ਆਉਣ ਵਾਲੀ ਕਿਰਿਆ ਕਵਾਂਗੇ। ਤੇ ਸਕਰਮਕ ਮਤਲਬ ਵਿਦ ਕਰਮ, ਜਿਸ ਕਿਰਿਆ ਵਿੱਚ ਕਰਤਾ ਤੇ ਕਰਮ ਦੋਵੇਂ ਹੋਣ ਉਸ ਨੂੰ ਸਕਰਮਕ ਕਿਰਿਆ ਕਹਿੰਦੇ ਹਨ। ਜਿਸ ਤਰ੍ਹਾਂ ਨੀਤੂ ਰੱਸੀ ਟੱਪਦੀ ਹੈ, ਸਰਲਾ ਦੁੱਧ ਪੀ ਰਹੀ ਹੈ। ਇਹਨਾਂ ਦੋਨਾਂ 'ਚ ਨੀਤੂ ਕਰਤਾ ਹੈ, ਰੱਸੀ ਉਸ ਦਾ ਕਰਮ ਹੈ, ਟੱਪਦੀ ਹੈ ਕਿਰਿਆ ਹੈ। ਸਰਲਾ ਵਿੱਚ ਸਰਲਾ ਵਿਸ਼ਾ ਹੈ ਜਾਂ ਕਰਤਾ ਹੈ, ਦੁੱਧ ਪੀ ਰਹੀ ਹੈ, ਦੁੱਧ ਕਰਮ ਹੈ ਤੇ ਪੀ ਰਹੀ ਹੈ ਕਿਰਿਆ ਹੈ। ਇਸ ਪ੍ਰਕਾਰ ਇਸ ਕਰਮਕ ਕਿਰਿਆ ਵਾਲਾ ਵਾਕ ਹੈ। ਮੰਨ ਲਓ ਜੇ ਅਸੀਂ ਚੋਂ ਰੱਸੀ ਸ਼ਬਦ ਕੱਟ ਦਈਏ, ਨੀਤੂ ਟੱਪਦੀ ਹੈ, ਤਾਂ ਫਿਰ ਇਹ ਉੱਪਰ ਵਾਲੀ ਕੈਟਾਗਰੀ ਚ ਆ ਜਾਏਗਾ, ਜਿਸ ਨੂੰ ਆਪਾਂ ਅਕਰਮਕ ਕਿਰਿਆ ਵਾਲਾ ਵਾਕ ਕਿਹਾ। ਜਾਂ ਸਰਲਾ ਪੀ ਰਹੀ ਹੈ ਇਕੱਲਾ ਕਹੀਏ ਤਾਂ ਉਹ ਵੀ ਅਕਰਮਕ ਕਿਰਿਆ ਵਾਲਾ ਵਾਕ ਆ ਜਾਏਗਾ। ਪਰ ਜੇ ਅਸੀਂ ਨਾਲ ਕਰਮ ਲਾਇਆ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਕਰਤਾ ਦੇ ਤੌਰ ਤੇ ਆਏਗਾ ਜਾਂ ਇਹਦੇ ਵਿੱਚ ਕਰਮ ਦੇ ਤੌਰ ਤੇ ਆਏਗਾ। ਅਕਰਮਕ ਅਤੇ ਸਕਰਮਕ ਕਿਰਿਆਵਾਂ ਦੋ ਕਿਸਮ ਦੀਆਂ ਨੇ। ਹੁਣ ਅਸੀਂ ਇਹਨਾਂ ਦੀ ਅੱਗੋਂ ਵੰਡ ਕਰਾਂਗੇ। ਅਕਰਮਕ ਕਿਰਿਆ ਦੀ ਪਹਿਲਾਂ ਕਰਾਂਗੇ। ਅਕਰਮਕ ਕਿਰਿਆ ਦੋ ਤਰ੍ਹਾਂ ਦੀ ਆ, ਪੂਰਨ ਅਕਰਮਕ ਤੇ ਅਪੂਰਨ ਅਕਰਮਕ। ਹੁਣ ਪੂਰਨ ਦਾ ਜਿਵੇਂ ਨਾਮ ਤੋਂ ਸਪਸ਼ਟ ਹੈ ਕਿ ਉਹ ਕਿਰਿਆ ਦਾ ਉਹ ਰੂਪ ਜਿਸ ਦੇ ਵਿੱਚ ਕਰਤਾ ਚਾਹੇ ਕਰਮ ਚਾਹੇ ਨਹੀਂ ਵੀ ਆਇਆ ਪਰ ਵਾਕ ਪੂਰਾ ਹੈ। ਪੂਰਨ ਅਕਰਮਕ ਮੀਨਸ ਕਿ ਕਰਮ ਨਹੀਂ ਆਇਆ ਪਰ ਵਾਕ ਪੂਰਨ ਹੈ। ਜਿਹੜੀ ਅਕਰਮਕ ਕਿਰਿਆ ਕਰਤਾ ਨਾਲ ਮਿਲ ਕੇ ਪੂਰਾ ਸਾਰਥਕ ਵਾਕ ਬਣਾ ਦੇਵੇ, ਉਸ ਨੂੰ ਪੂਰਨ ਅਕਰਮਕ ਕਿਰਿਆ ਕਹਿੰਦੇ ਹਨ। ਜਿਵੇਂ ਬਾਲ ਰੋਇਆ, ਕੁੱਤਾ ਭੌਂਕਿਆ, ਗੀਤਾ ਸੌਂ ਗਈ। ਇਹਨਾਂ ਤਿੰਨਾਂ ਵਾਕਾਂ ਦੇ ਵਿੱਚ ਬਾਲ, ਕੁੱਤਾ ਤੇ ਗੀਤਾ ਇਹ ਤਿੰਨ ਕਰਤਾ ਹਨ ਤੇ ਰੋਇਆ, ਭੌਂਕਿਆ ਤੇ ਸੌਂ ਗਈ ਜਿਹੜੀ ਹੈ ਉਹ ਕਿਰਿਆਵਾਂ ਨੇ, ਪਰ ਇਹਦੇ ਵਿੱਚ ਕਰਮ ਨਹੀਂ ਵੀ ਆਇਆ ਤਾਂ ਵੀ ਵਾਕ ਪੂਰਾ ਹੈ। ਇਹਨੂੰ ਅਸੀਂ ਪੂਰਨ ਅਕਰਮਕ ਕਹਿ ਦਿੰਦੇ ਹਾਂ। ਅਗਲੇ ਐੜਾ ਕੈਟੇਗਰੀ ਹੈ ਅਪੂਰਨ ਅਕਰਮਕ। ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਪੂਰਾ ਤੇ ਸਾਰਥਕ ਵਾਕ ਨਹੀਂ ਬਣਾ ਸਕਦੀ, ਉਸ ਨੂੰ ਅਪੂਰਨ ਅਕਰਮਕ ਕਿਰਿਆ ਕਹਿੰਦੇ ਹਨ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਜਿਸ ਦੇ ਵਿੱਚ ਕਰਮ ਨਹੀਂ ਹੈਗਾ, ਕਿਰਿਆ ਹੈ ਤੇ ਕਰਤਾ ਹੈ, ਇੱਕ ਉਹ ਵਾ ਜਿਹੜਾ ਪੂਰਾ ਵਾਕ ਬਣਾ ਸਕਦਾ, ਪੂਰਨ ਆ। ਇੱਕ ਉਹ ਵਾ ਜਿਹੜਾ ਜਿਹਦੇ ਕਰਤਾ ਵੀ ਹੈਗਾ, ਕਿਰਿਆ ਵੀ ਹੈਗੀ, ਪਰ ਵਾਕ ਪੂਰਾ ਨਹੀਂ, ਉਸ ਨੂੰ ਅਸੀਂ ਅਪੂਰਨ ਅਕਰਮਕ ਕਹਿੰਦੇ ਹਾਂ। ਜਿਵੇਂ ਰਵੇਲ ਹੋ ਗਿਆ, ਹੁਣ ਰਵੇਲ ਕਰਤਾ ਹੈ, ਹੋ ਗਿਆ ਕਿਰਿਆ, ਪਰ ਵਾਕ ਪੂਰਾ ਨਹੀਂ। ਮਤਲਬ ਰਵੇਲ ਬਿਮਾਰ ਹੋ ਗਿਆ ਜਾਂ ਰਵੇਲ ਪਾਸ ਹੋ ਗਿਆ ਜਾਂ ਫੇਲ ਹੋ ਗਿਆ, ਕੋਈ ਵੀ ਸਪਸ਼ਟ ਭਾਵ ਕਰਤਾ ਵੀ ਹੈ, ਕਿਰਿਆ ਵੀ ਹੈ, ਪਰ ਵਾਕ ਪੂਰਾ ਨਹੀਂ ਹੈ। ਤਾਂ ਨੰਬਰ ਦੋ ਤੇ ਸਕਰਮਕ ਕਿਰਿਆ। ਸਕਰਮਕ ਕਿਰਿਆ ਉਹ ਹੈ ਜਿਸ ਦੇ ਵਿੱਚ ਕਰਮ ਵੀ ਆਵੇ, ਕਿਰਿਆ ਵੀ ਆਵੇ ਤੇ ਕਰਤਾ ਵੀ ਆਵੇ ਤੇ ਵਾਕ ਮੁਕੰਮਲ ਹੋਵੇ। ਇਹ ਵੀ ਦੋ ਤਰ੍ਹਾਂ ਦੇ ਹਨ, ਪੂਰਨ ਸਕਰਮਕ ਤੇ ਅਪੂਰਨ। ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਤੇ ਕਰਮ ਨਾਲ ਮਿਲ ਕੇ ਪੂਰਾ ਤੇ ਅਰਥਪੂਰਨ ਵਾਕ ਬਣਾਵੇ, ਉਸ ਨੂੰ ਪੂਰਨ ਸਕਰਮਕ ਕਿਹਾ ਜਾਂਦਾ ਹੈ। ਮਤਲਬ ਜਿਹਦੇ ਵਿੱਚ ਸਾਰੇ ਤੱਤ ਹਨ, ਕੁੜੀਆਂ ਕਰਤਾ, ਗਿੱਧਾ ਕਰਮ, ਪਾਇਆ ਕਿਰਿਆ, ਪੂਰਾ ਵਾਕ ਬਣ ਗਿਆ। ਤੇ ਕਿਸਾਨਾਂ ਨੇ ਹਲ ਵਾਏ ਵਿੱਚ ਵੀ ਪੂਰਾ ਵਾਕ ਬਣ ਗਿਆ। ਤੇ ਇਹਦਾ ਹੀ ਅਗਲਾ ਪਾਠ ਹੈ ਅਪੂਰਨ ਸਕਰਮਕ। ਅਪੂਰਨ ਸਕਰਮਕ ਜਿਵੇਂ ਨਾਮ ਤੋਂ ਸਪਸ਼ਟ ਹੈ ਕਿ ਜਿਸ ਦੇ ਵਿੱਚ ਕਰਤਾ ਵੀ ਹੋਏਗਾ, ਕਰਮ ਵੀ ਹੋਏਗਾ, ਕਿਰਿਆ ਵੀ ਹੋਏਗੀ, ਪਰ ਅਰਥਪੂਰਨ ਵਾਕ ਨਾ ਬਣਾ ਸਕੇ, ਉਸ ਨੂੰ ਅਪੂਰਨ ਸਕਰਮਕ ਕਹਿੰਦੇ ਹਨ। ਜਿਸ ਤਰ੍ਹਾਂ ਨਿਰਮਲਾ ਭੈਣ ਨੂੰ ਕਹਿਣ ਲੱਗੀ, ਇਸ ਦੇ ਵਿੱਚ ਨਿਰਮਲਾ ਕਰਤਾ ਹੈ, ਭੈਣ ਨੂੰ ਕਰਮ ਹੈ, ਕਹਿਣ ਲੱਗੀ ਕਿਰਿਆ ਹੈ, ਪਰ ਵਾਕ ਪੂਰਾ ਨਹੀਂ ਹੈ, ਕਿਉਂਕਿ ਇਸ ਨੂੰ ਅਸੀਂ ਕੀ ਕਿਹਾ? ਅਪੂਰਨ ਸਕਰਮਕ ਕਿਰਿਆ। ਅਪੂਰਨ ਮੀਨਸ ਇਨਕੰਪਲੀਟ, ਅਧੂਰਾ। ਪਿਤਾ ਨੇ ਵੱਡੇ ਪੁੱਤਰ ਨੂੰ ਬਣਾ ਦਿੱਤਾ। ਉਪਰੋਕਤ ਵਾਕਾਂ 'ਚ ਨਿਰਮਲਾ ਕਰਤਾ ਹੈ, ਭੈਣ ਕਰਮ ਹੈ, ਕਹਿਣ ਲੱਗੀ ਸਕਰਮਕ ਕਿਰਿਆ, ਪਰ ਇਹਨਾਂ ਤਿੰਨਾਂ ਦੇ ਹੁੰਦਿਆਂ ਵੀ ਵਾਕ ਅਧੂਰਾ ਤੇ ਅਪੂਰਨ ਹੈ, ਕਿਉਂ ਜੋ ਇਸ ਤੋਂ ਇਹ ਗੱਲ ਸਪਸ਼ਟ ਨਹੀਂ ਹੁੰਦੀ ਕਿ ਨਿਰਮਲਾ ਭੈਣ ਨੂੰ ਕੀ ਕਹਿਣ ਲੱਗੀ। ਇਸੇ ਤਰ੍ਹਾਂ ਦੂਜੇ ਵਾਕ ਤੋਂ ਵੀ ਸਾਫ਼ ਪਤਾ ਨਹੀਂ ਚੱਲਦਾ ਕਿ ਪਿਤਾ ਨੇ ਪੁੱਤਰ ਨੂੰ ਕੀ ਬਣਾ ਦਿੱਤਾ। ਸੋ ਕਹਿਣ ਲੱਗੀ ਤੇ ਬਣਾ ਦਿੱਤਾ ਅਧੂਰੀਆਂ ਸਕਰਮਕ ਕਿਰਿਆਵਾਂ ਹਨ।
ਉਸ ਤੋਂ ਬਾਅਦ ਆ ਗਿਆ ਸੰਸਰਗੀ ਅਤੇ ਸਹਾਇਕ ਕਿਰਿਆ। ਹੁਣ ਸੰਸਰਗੀ ਕਿਰਿਆ ਕਿਹੜੀ ਹੈ? ਸੰਸਰਗੀ ਕਿਰਿਆ ਉਹ ਹੈ ਜਿਹੜੀ ਹੈ, ਹਨ ਜਾਂ ਸੀ, ਸਨ ਦੇ ਰੂਪ ਚ ਆਉਂਦੀ ਹੈ, ਪਰ ਇਹ ਮੁੱਖ ਕਿਰਿਆ ਤੋਂ ਵਾਲੇ ਵਾਕ ਚ ਨਹੀਂ ਆਉਂਦੀ, ਮਤਲਬ ਇਹਦੇ ਨਾਲ ਮੁੱਖ ਕਿਰਿਆ ਨਹੀਂ ਲੱਗਦੀ। ਜਿਸ ਤਰ੍ਹਾਂ ਇਹ ਸਾਡੀ ਕੋਠੀ ਹੈ, ਹੁਣ ਇਸ ਵਾਕ ਵਿੱਚ ਮਤਲਬ ਕਿਤੇ ਕੋਈ ਵੀ ਮੁੱਖ ਕਿਰਿਆ ਨਹੀਂ ਆਈ, ਤਾਂ ਇਹ ਹੈ ਸੰਸਰਗੀ ਕਿਰਿਆ ਦੇ ਤੌਰ ਤੇ ਆਈ ਹੈ। ਇਸ ਬੰਗਲੇ ਦੇ ਸੱਤ ਕਮਰੇ ਹਨ, ਇਹਦੇ ਵਿੱਚ ਵੀ ਕੋਈ ਮੁੱਖ ਕਿਰਿਆ ਨਹੀਂ। ਮੈਂ ਬੱਚੇ ਦੱਸਣਾ ਚਾਹਾਂਗੀ ਮੁੱਖ ਕਿਰਿਆ ਕਿਵੇਂ ਆ, ਕੀ ਹੁੰਦੀ ਆ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਖੇਡ, ਪੜ੍ਹ, ਲੜ, ਰਲ ਵਗੈਰਾ, ਉਹ ਮੰਗ, ਸੰਗ ਆਦਿ, ਇਹ ਮੁੱਖ ਕਿਰਿਆ। ਪਰ ਆਪਾਂ ਦੇਖ ਰਹੇ ਇੱਥੇ ਕੋਈ ਵੀ ਮੁੱਖ ਕਿਰਿਆ ਕਰਤਾ ਕੋਈ ਵੀ ਕੰਮ ਨਹੀਂ ਕਰ ਰਿਹਾ ਇਹਦੇ 'ਚ ਕੋਈ। ਇਹਦੇ ਵਿੱਚ ਸਿਰਫ ਅਸੀਂ ਕੋਈ ਕਿਸੇ ਚੀਜ਼ ਦੀ ਲੋਕੇਸ਼ਨ ਦੱਸ ਰਹੇ ਹਾਂ ਜਾਂ ਕੋਈ ਜਗ੍ਹਾ ਬਾਰੇ ਦੱਸ ਰਹੇ ਹਾਂ, ਤਾਂ ਇਹਦੇ ਵਿੱਚ ਮੁੱਖ ਕਿਰਿਆ ਨਹੀਂ ਆਈ। ਔਰ ਜੇ ਮੁੱਖ ਕਿਰਿਆ ਨਹੀਂ ਆਉਂਦੀ ਤੇ ਇਕੱਲੀ ਸਹਾਇਕ ਕਿਰਿਆ ਆਉਂਦੀ ਆ, ਉਹਨੂੰ ਸੰਸਰਗੀ ਕਿਰਿਆ ਕਹਿੰਦੇ ਹਨ। ਜਿਵੇਂ ਇਹ ਸਾਡੀ ਕੋਠੀ ਹੈ, ਇਸ ਬੰਗਲੇ ਦੇ ਸੱਤ ਕਮਰੇ ਹਨ, ਜਾਂ ਅਸੀਂ ਆਰਥਿਕ ਤੌਰ ਤੇ ਅਜੇ ਵੀ ਗੁਲਾਮ ਹਾਂ, ਇਹਨਾਂ ਵਿੱਚ ਕੋਈ ਵੀ ਕਿਰਿਆ ਨਹੀਂ ਹੈ, ਕੇਵਲ ਹੈ, ਹਨ, ਸੀ, ਸਨ, ਇਹ ਸੰਸਰਗੀ ਕਿਰਿਆ ਦੇ ਤੌਰ ਤੇ ਆਇਆ। ਲਾਸਟ ਹੈਗੀ ਸਹਾਇਕ ਕਿਰਿਆ। ਸਹਾਇਕ ਕਿਰਿਆ ਦਾ ਮਤਲਬ ਹੈ ਉਹ ਕਿਰਿਆ ਜਿਹੜੀ ਮੁੱਖ ਕਿਰਿਆ ਦੀ ਮਦਦ ਕਰਦੀ ਹੈ, ਮੁੱਖ ਕਿਰਿਆ ਨਾਲ ਮਿਲ ਕੇ ਕਿਸੇ ਵਾਕ ਨੂੰ ਪੂਰਨ ਬਣਾਉਂਦੀ ਹੈ। ਜਿਸ ਵੇਲੇ ਹੈ, ਸੀ, ਹਾਂ ਤੇ ਇਹਨਾਂ ਦੇ ਰੂਪ ਕਿਸੇ ਅਕਰਮਕ ਜਾਂ ਸਕਰਮਕ ਕਿਰਿਆ ਨਾਲ ਮਿਲ ਕੇ ਕੰਮ ਕਰਨ ਤਾਂ ਉਹਨਾਂ ਨੂੰ ਸਹਾਇਕ ਕਿਰਿਆ ਕਿਹਾ ਜਾਂਦਾ ਹੈ। ਜਿਸ ਅਕਰਮਕ ਜਾਂ ਸਕਰਮਕ ਕਿਰਿਆ ਦੀ ਸਹਾਇਤਾ ਸਹਾਇਕ ਕਿਰਿਆ ਕਰਦੀ ਹੈ, ਉਸ ਨੂੰ ਮੁੱਖ ਕਿਰਿਆ ਕਹਿੰਦੇ ਹਨ। ਉਦਾਹਰਣ ਜਿਵੇਂ ਧੋਬੀ ਤੇ ਘੁਮਿਆਰ ਸੋਕਾ ਮੰਗਦੇ ਹਨ। ਹੁਣ ਇਹਦੇ ਵਿੱਚ ਮੰਗ ਮੁੱਖ ਕਿਰਿਆ ਹੈ, ਮੰਗਦੇ ਮੁੱਖ ਕਿਰਿਆ ਹੈ ਤੇ ਹਨ ਸਹਾਇਕ ਕਿਰਿਆ ਹੈ। ਕਿਸਾਨ ਵਰਖਾ ਚਾਹੁੰਦਾ ਹੈ ਵਿੱਚ ਚਾਹੁੰਦਾ ਮੁੱਖ ਕਿਰਿਆ ਤੇ ਹੈ ਉਸਦੀ ਸਹਾਇਕ ਕਿਰਿਆ ਹੈ। ਸਵਾਣੀ ਚੱਕੀ ਪੀਸਦੀ ਵਿੱਚ ਪੀਸਦੀ ਮੁੱਖ ਕਿਰਿਆ ਹੈ ਤੇ ਹੈ ਉਸਦੀ ਸਹਾਇਕ ਕਿਰਿਆ ਹੈ। ਕਹਿਣ ਦਾ ਭਾਵ ਕਿ ਉਹ ਹੈ, ਹਨ ਤੇ ਸੀ, ਸਨ ਉਸ ਹਾਲਤ ਵਿੱਚ ਸੰਸਰਗੀ ਹੁੰਦੇ ਆ ਜਦੋਂ ਉਹਨਾਂ ਦੇ ਨਾਲ ਮੁੱਖ ਕਿਰਿਆ ਨਹੀਂ ਲੱਗਦੀ, ਤੇ ਜੇ ਮੁੱਖ ਕਿਰਿਆ ਤੋਂ ਬਾਅਦ ਹੁੰਦੇ ਆ ਤੇ ਉਹ ਸਹਾਇਕ ਕਿਰਿਆ ਦੇ ਤੌਰ ਤੇ ਜਾਣੇ ਜਾਂਦੇ ਆ। ਲਾਸਟ ਵਿੱਚ ਇੱਕ ਧਾਤੂ ਕੀ ਹੁੰਦਾ ਹੈ? ਧਾਤੂ ਮੂਲ ਕਿਰਿਆ ਨੂੰ ਧਾਤੂ ਕਿਹਾ ਜਾਂਦਾ। ਜਿੰਨਾ ਸ਼ਬਦਾਂ ਤੋਂ ਹੋਰ ਕਿਰਿਆਵਾਂ ਬਣ ਸਕਦੀਆਂ ਹਨ, ਉਹਨਾਂ ਨੂੰ ਧਾਤੂ ਕਿਹਾ ਜਾਂਦਾ ਹੈ। ਜਿਵੇਂ ਖਾ, ਬੈਠ ਤੇ ਪੜ੍ਹ। ਅ ਖਾ ਤੋਂ ਖਾਂਦਾ ਹੈ, ਖਾਏਗਾ, ਖਾਣਗੇ, ਖਾਧਾ ਹੈ ਆ ਸਕਦਾ। ਬੈਠ ਤੋਂ ਬੈਠੋ, ਬੈਠੇਗਾ, ਬੈਠਣਗੇ। ਪੜ੍ਹ ਤੋਂ ਪੜ੍ਹਦਾ, ਪੜ੍ਹਦੇ, ਪੜ੍ਹਦੀਆਂ, ਪੜ੍ਹਨਗੇ। ਅਨੇਕਾਂ ਪ੍ਰਕਾਰ ਦੇ ਅੱਗੇ ਕਿਰਿਆਵਾਂ ਆ ਸਕਦੀਆਂ, ਪਰ ਮੂਲ ਤੌਰ ਤੇ ਜਿਹੜਾ ਸ਼ਬਦ ਬੇਸਿਕ ਸ਼ਬਦ ਆ ਉਹ ਖਾ, ਬੈਠ, ਪੜ੍ਹ, ਉਹਨੂੰ ਅਸੀਂ ਧਾਤੂ ਕਿਹਾ। ਧਾਤੂ ਦੋ ਤਰ੍ਹਾਂ ਦੇ ਆ। ਮੂਲ ਧਾਤੂ, ਮੂਲ ਧਾਤੂ ਹੈ ਜਿਹੜੇ ਨਾ ਤਾਂ ਕਿਸੇ ਦੂਸਰੇ ਸ਼ਬਦ ਤੋਂ ਬਣਦੇ ਆ ਤੇ ਨਾ ਹੀ ਹੋਰ ਅੱਗੇ ਤੋੜੇ ਜਾ ਸਕਦੇ ਆ। ਜਿਵੇਂ ਗਾ, ਗਾ, ਜਾ, ਦੌੜ, ਇਹ ਹੋਰ ਅੱਗੇ ਨਹੀਂ ਤੋੜੇ ਜਾ ਸਕਦੇ।
ਤਾਂ ਰਚਿਤ ਧਾਤੂ ਜਿਹੜੇ ਕਿਸੇ ਧਾਤੂ ਤੋਂ ਮਿਲ ਕੇ ਬਣਦੇ ਹਨ, ਉਹਨਾਂ ਨੂੰ ਰਚਿਤ ਧਾਤੂ ਕਹਿੰਦੇ ਆ, ਜਿਵੇਂ ਗਾਉਂਦਾ, ਜਾਂਦਾ, ਦੌੜਦਾ, ਖਾਂਦਾ ਆਦਿ। ਇਸ ਪ੍ਰਕਾਰ ਜਿਹੜਾ ਕਿਰਿਆ ਵਾਲਾ ਪ੍ਰਸ਼ਨ ਹੈ, ਉਸ ਦੀ ਤੁਸੀਂ ਵੀਹ ਅੰਕਾਂ ਦੇ ਅਨੁਸਾਰ ਪਹਿਲਾਂ ਕਿਰਿਆ ਦੀ ਪਰਿਭਾਸ਼ਾ ਦਿਓਗੇ, ਫਿਰ ਉਸ ਤੋਂ ਬਾਅਦ ਅਕਰਮਕ ਸਕਰਮਕ ਕਿਰਿਆ ਬਾਰੇ ਦੱਸੋਗੇ, ਫਿਰ ਅਕਰਮਕ ਕਿਰਿਆ ਦੀਆਂ ਦੋ ਟਾਈਪਸ, ਪੂਰਨ ਤੇ ਅਪੂਰਨ ਅਕਰਮਕ ਸਕਰਮਕ, ਫਿਰ ਸਕਰਮਕ ਕਿਰਿਆ ਦੀਆਂ ਦੋ ਟਾਈਪ, ਅਪੂਰਨ ਤੇ ਸੰਪੂਰਨ ਅਕਰਮਕ ਕਿਰਿਆ, ਫਿਰ ਸੰਸਰਗੀ ਕਿਰਿਆ, ਫਿਰ ਸਹਾਇਕ ਕਿਰਿਆ। ਤੁਸੀਂ ਚਾਹੋ ਤਾਂ ਧਾਤੂ ਪਹਿਲਾਂ ਵੀ ਦੱਸ ਸਕਦੇ ਹੋ ਕਿ ਧਾਤੂ ਕਿਰਿਆ ਦਾ ਬੇਸ ਆ, ਕਿਉਂਕਿ ਧਾਤੂ ਮੁੱਖ ਕਿਰਿਆ ਦੇ ਰੂਪ 'ਚ ਆਉਂਦਾ ਹੈ ਤੇ ਉਹਦੇ ਨਾਲ ਅੱਗੇ ਹੋਰ ਉਹਨੂੰ ਵਧਾਇਆ ਜਾ ਸਕਦਾ ਹੈ।